ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੇ ਕੋਲੇ ਅੱਜ ਫੇਰ ਦਸ ਦਿਨ ਦੀ ਮਲਾਈ ਇਕੱਠੀ ਹੋ ਗਈ ਅਤੇ ਆਪਾਂ ਲੱਗੇ ਉਹਦਾ ਘਿਓ ਬਣਾਉਣ। ਘਿਓ ਆਪਾਂ ਬਣਾ ਰਹੇ ਹਾਂ ਕਿ ਆਪਾਂ ਹਰ ਵਾਰੀ ਤਕਰੀਬਨ ਦਸ ਬਾਰਾਂ ਦਿਨ ਬਾਅਦ ਘਿਓ ਬਣਦਾ ਰਹਿੰਦਾ ਵਾ, ਪਰ ਹੁਣ ਮੌਸਮ ਥੋੜ੍ਹਾ, ਅੱਗੇ ਤਾਂ ਸਰਦੀਆਂ ਦਾ ਮੌਸਮ ਸੀ ਅਤੇ ਆਪਾਂ ਗਰਮ ਪਾਣੀ ਪਾ ਕੇ ਹੀ ਘਿਓ ਕੱਢਦੇ ਸੀਗੇ, ਪਰ ਕਈ ਲੋਕ ਹਰ ਇੱਕ ਦੀ ਆਪਣੀ ਆਪਣੇ ਤਰੀਕੇ ਦੇ ਨਾਲ ਹੀ ਅਗਲਾ ਮੱਖਣ ਤਿਆਰ ਕਰਦਾ ਜਾਂ ਘਿਓ ਤਿਆਰ ਕਰਦਾ ਵਾ, ਅਤੇ ਕਈ ਕੁੱਕਰ ਦੇ ਵਿੱਚ ਪਾ ਕੇ ਵੀ ਕਰਦੇ ਨੇ, ਪਰ ਮੈਂ ਉਸ ਤਰ੍ਹਾਂ ਨਹੀਂ ਕਰਦੀ, ਕਿਉਂਕਿ ਕੁੱਕਰ 'ਚ ਜਦੋਂ ਆਪਾਂ ਪਾਉਂਦੇ ਉਸ ਤੋਂ ਬਾਅਦ ਉਹ ਇਕੱਲੀ ਮਲਾਈ ਪਾਉਣ ਦੇ ਨਾਲ ਤਾਂ ਛਿੱਦੀਆਂ ਬਹੁਤ ਜ਼ਿਆਦਾ ਰਹਿ ਜਾਂਦੀਆਂ ਨੇ। ਜਦੋਂ ਆਪਾਂ ਗਰਮ ਕਰਦੇ ਹਾਂ, ਥੱਲੇ ਛਿੱਦੀਆਂ ਜ਼ਿਆਦਾ ਰਹਿੰਦੀਆਂ। ਛਿੱਦੀਆਂ ਇਸ ਲਈ ਰਹਿੰਦੀਆਂ ਕਿਉਂਕਿ ਜਦੋਂ ਆਪਾਂ ਮੱਖਣ ਨੂੰ ਬਣਾਉਂਦੇ ਹਾਂ, ਮਲਾਈ ਤੋਂ ਮੱਖਣ ਤਿਆਰ ਕਰਦੇ ਹੈਗੇ, ਉਸ ਟਾਈਮ ਉਹਦੇ ਵਿੱਚੋਂ ਇੱਕ ਪਾਣੀ ਵੀ ਨਿਕਲਦਾ, ਤੁਸੀਂ ਦੇਖਿਆ ਹੀ, ਦੁੱਧ ਹੀ ਨਿਕਲਦਾ, ਅਤੇ ਉਹ ਦੁੱਧ ਫਿਰ ਡਾਇਰੈਕਟ ਨਿਕਲਦਾ ਨਹੀਂ, ਉਹ ਸੜਦਾ ਹੀ ਉਹਦੇ ਵਿੱਚ, ਇਸ ਲਈ ਉਹ 'ਚ ਛਿੱਦੀਆਂ ਜ਼ਿਆਦਾ ਹੋ ਜਾਂਦੀਆਂ ਨੇ। ਮੈਂ ਕੁਛ ਮੱਖਣ ਤਿਆਰ ਕਰ ਲਿਆ ਅਤੇ ਕੁਛ ਮੇਰੇ ਕੋਲ ਹਲੇ ਮਲਾਈ ਪਈ ਹੈਗੀ, ਪਰ ਇਹ ਪਾਣੀ ਮੈਂ ਠੰਡਾ ਲਿਆ, ਬਰਫ਼ ਵਾਲਾ ਨਹੀਂ, ਕਿਉਂਕਿ ਆਪਾਂ ਹਲੇ ਬਰਫ਼ ਲਾਉਣ ਲੱਗੇ ਨਹੀਂ ਗੇ। ਇਸ ਲਈ ਮੈਂ ਤੁਹਾਨੂੰ ਦੱਸਦੇ, ਆਪਾਂ ਇਹਨੂੰ ਥੋੜ੍ਹਾ ਠੰਡ ਰੱਖਾਂਗੇ, ਠੰਡੇ ਪਾਣੀ ਦੇ ਵਿੱਚ ਪਾਵਾਂਗੇ, ਜੋ ਕਿ ਆਪਣਾ ਸਿੰਪਲ ਪਾਣੀ ਹੁੰਦਾ, ਉਹਦੇ ਵਿੱਚ ਪਾ ਦਿਆਂਗੇ ਅਤੇ ਜਿੰਨਾ ਇਹਦੇ ਵਿੱਚ ਖਟਾਸ ਹੋਏਗੀ ਉਹ ਸਾਰੀ ਨਿਕਲ ਜਾਏਗੀ ਅਤੇ ਛਿੱਦੀਆਂ ਵੀ ਬਹੁਤ ਹੀ ਘੱਟ ਨਿਕਲਣਗੀਆਂ ਇਹਦੇ ਵਿੱਚੋਂ। ਅਗਰ ਆਪਾਂ ਇਸ ਤਰ੍ਹਾਂ ਨਹੀਂ ਕਰਦੇ, ਖਟਾਸ ਆ ਜੋ ਵਿੱਚ ਇਹਦੇ ਲੱਸੀ ਰਹੀ ਹੁੰਦੀ ਹੈਗੀ ਉਹ ਰਹਿ ਜਾਂਦੀ ਆ, ਤਾਂ ਫਿਰ ਉਸ ਤੋਂ ਬਾਅਦ ਆਪਣਾ ਇਹ ਸਾਰੀ ਛਿੱਦੀਆਂ ਹੀ ਤਿਆਰ ਹੁੰਦੀਆਂ ਨੇ। ਪਰ ਆਪਾਂ ਛਿੱਦੀਆਂ ਨਹੀਂ ਖਾਣੀਆਂ ਇੰਨੀਆਂ, ਆਪਾਂ ਨੇ ਸਿਰਫ ਘਿਓ ਹੀ ਤਿਆਰ ਕਰਨਾ ਗਾ। ਅਤੇ ਮੈਂ ਇਹਨੂੰ ਇਹਦੇ ਵਿੱਚ ਲਈ ਪੰਜ ਮਿੰਟ ਲਈ ਰੱਖਾਂਗੀ, ਜਦ ਤੱਕ ਇਹ ਮੱਖਣ ਦੂਸਰੇ ਮਲਾਈ ਤੋਂ ਤਿਆਰ ਹੋਏਗਾ ਮੱਖਣ, ਉਦੋਂ ਤੱਕ ਇਹ ਆਪਣੀਆਂ ਛਿੱਦੀਆਂ ਨਿਕਲ ਕੇ ਤਿਆਰ ਹੋ ਜਾਊਗਾ ਆਪਣਾ। ਅਤੇ ਫਿਰ ਆਪਾਂ ਇਹਨੂੰ ਕੜਾਹੀ ਦੇ ਵਿੱਚ ਗਰਮ ਪਾ ਦਿਆਂਗੇ, ਫਿਰ ਪੰਜ ਮਿੰਟ ਲਈ ਆਪਾਂ ਉਸ ਨੂੰ ਵੀ ਪਾਣੀ ਠੰਡੇ ਵਿੱਚ ਹੀ ਰੱਖਾਂਗੇ। ਇਸ ਲਈ ਆਪਣਾ ਛਿੱਦੀਆਂ ਬਹੁਤ ਘੱਟ ਨਿਕਲਦੀਆਂ। ਤੁਸੀਂ ਦੇਖੋ, ਆਪਾਂ ਪਾਣੀ ਵਿੱਚ ਨਹੀਂ ਰੱਖਿਆ ਸੀ ਹਲੇ, ਤੁਹਾਨੂੰ ਉਹ ਪਾਣੀ ਵੀ ਜ਼ਰੂਰ ਦਿਖਾਵਾਂਗੀ ਮੈਂ ਜਿਹੜੇ ਵਿੱਚ ਆਪਣਾ ਪਾ ਕੇ ਰੱਖਿਆ ਵਾ ਇਹ ਆਪਣਾ ਕੱਢਿਆ ਹੋਇਆ ਮੱਖਣ। ਦੇਖੋ, ਪਾਣੀ ਇੰਨਾ ਨਿਕਲਿਆ, ਆਪਾਂ ਇਹਦੇ ਵਿੱਚੋਂ ਉਹਨੂੰ ਕੱਢਿਆ ਨਹੀਂ ਸੀ ਨਾ, ਠੰਡੇ ਪਾਣੀ 'ਚ ਨਹੀਂ ਪਾਇਆ ਸੀ, ਇਸ ਲਈ ਇਹ ਇਹ 'ਚੋਂ ਇੰਨਾ ਪਾਣੀ ਹੀ ਨਿਕਲਿਆ ਗਾ। ਅਗਰ ਆਪਾਂ ਪਾਣੀ 'ਚ ਪਾਵਾਂਗੇ ਤਾਂ ਉਹਦੇ ਵਿੱਚ ਫਿਰ ਉਹ ਬੜੇ ਆਰਾਮ ਤਰੀਕੇ ਦੇ ਨਾਲ ਆਪਣੀਆਂ ਖਟਾਸ ਆ ਜੋ ਲੱਸੀ ਫਾਲਤੂ ਹੋਏਗੀ ਉਹ ਸਾਰੀ ਨਿਕਲ ਜੇਗੀ। ਇਸ ਲਈ ਆਪਾਂ ਨੂੰ ਜ਼ਿਆਦਾ ਛਿੱਦੀਆਂ ਨਹੀਂ ਆਉਣਗੀਆਂ, ਆਪਣਾ ਵੱਧ ਤੋਂ ਵੱਧ ਘਿਓ ਹੀ ਨਿਕਲੇਗਾ। ਹਾਂਜੀ, ਆਪਾਂ ਨੇ ਪਾਣੀ ਦੇ ਵਿੱਚ ਪਾਇਆ ਹੋਇਆ ਸੀ ਮੱਖਣ, ਅਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਕਿ ਇਹਦੀ ਖਟਾਸ ਔਰ ਜਾਂ ਕਿੰਨੀ ਹੀ ਇਹਦੇ ਵਿੱਚ ਜੋ ਲੱਸੀ ਜਿਹੀ ਰਹਿ ਜਾਂਦੀ ਹੈ, ਉਹ ਕਿੰਨੀ ਰਹਿ ਜਾਂਦੀ ਹੈ। ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੇਖੋ, ਪਾਣੀ ਦੇ ਵਿੱਚ ਸਖਤ ਹੋ ਗਿਆ ਬਿਲਕੁਲ, ਜੋ ਲੱਸੀ ਹੋਏਗੀ ਉਹ ਆਪਾਂ ਕੱਢ ਕੇ ਹੁਣ ਇਹਨੂੰ ਦੇਖੋ ਹੱਥਾਂ ਨਾਲ ਨਿਚੋੜਦੇ ਹਾਂ ਤਾਂ ਜ਼ਰੂਰ ਖਟਾਸ ਨਿਕਲਦੀ ਹੈ। ਅਤੇ ਆਪਾਂ ਇਹਨੂੰ ਨਾਲ ਦੀ ਨਾਲ ਹੁਣ ਕੜਾਹੀ 'ਚ ਪਾਈ ਜਾਵਾਂਗੇ। ਦੂਸਰਾ ਵੀ ਆਪਣਾ ਬਣ ਕੇ ਤਿਆਰ ਹੋ ਗਿਆ, ਉਹਨੂੰ ਆਪਾਂ ਪੰਜ ਮਿੰਟ ਲਈ ਇਹਦੇ 'ਚ ਰੱਖਾਂਗੇ, ਪੰਜ ਮਿੰਟ ਰੱਖਣ ਤੋਂ ਬਾਅਦ ਜਿੰਨੀ ਖਟਾਸ ਹੋਏਗੀ ਨਿਕਲ ਜਾਏਗੀ। ਅਤੇ ਕੜਾਹੀ ਵੀ ਆਪਾਂ ਇੱਕਦਮ ਗਰਮ ਨਹੀਂ ਧਰਾਂਗੇ, ਕਿਉਂਕਿ ਜੋ ਲੱਸੀ ਮਾੜੀ ਮੋਟੀ ਥੋੜ੍ਹੀ ਬਹੁਤੀ ਰਹਿੰਦੀ ਹੋਈ ਤਾਂ ਉਹ ਵੀ ਕੜਾਹੀ ਦੇ ਵਿੱਚ ਇੱਕ ਥਾਂ 'ਤੇ ਹੋ ਜਾਏਗੀ ਅਤੇ ਫਿਰ ਆਪਾਂ ਉਹਨੂੰ ਬਾਅਦ ਦੇ ਵਿੱਚ ਗਰਮ ਕਰਾਂਗੇ ਅਤੇ ਛਿੱਦੀਆਂ ਬਿਲਕੁਲ ਨਾ ਦੇ ਬਰਾਬਰ ਹੀ ਆਉਣਗੀਆਂ। ਆਉਣਗੀਆਂ ਤਾਂ ਜ਼ਰੂਰ, ਕਿਉਂਕਿ ਥੋੜ੍ਹੀ ਬਹੁਤੀ ਖਟਾਸ ਤਾਂ ਰਹੀ ਜਾਂਦੀ ਹੈ, ਪਰ ਇਹ ਨਹੀਂ ਕਿ ਜ਼ਿਆਦਾ ਰਹਿ ਖਟਾਸ ਰਹੇ। ਅਤੇ ਤੁਸੀਂ ਜ਼ਰੂਰ ਹੁਣ ਸਰਦੀਆਂ ਦੇ ਦਿਨ ਠੰਡੇ ਪਾਣੀ 'ਚ ਪਾ ਕੇ ਇਹਨੂੰ ਰੱਖਿਆ ਕਰੋ, ਇੱਕ ਤਾਂ ਜੁੜ ਜਾਂਦਾ ਵਾ ਅਤੇ ਦੂਸਰੀ ਇਹਦੀ ਖਟਾਸ ਨਿਕਲ ਜਾਂਦੀ ਹੈਗੀ। ਦੇਖੋ ਤੁਸੀਂ ਕਿੰਨਾ ਪਾਣੀ ਇਹਦਾ ਹੋ ਗਿਆ, ਗੰਧਲਾ ਜਿਹਾ ਹੈ ਤਾਂ ਲੱਸੀ ਦੁੱਧ ਦਾ ਹੀ ਇਹ ਵੀ, ਪਰ ਦੇਖੋ ਖਟਾਸ ਨਿਕਲਣ ਦੇ ਨਾਲ ਪਾਣੀ ਕਿੰਨਾ ਹੋ ਗਿਆ ਔਰ ਮੱਖਣ ਕਿੰਨਾ ਸਾਫ਼ ਹੈ। ਤੁਸੀਂ ਮੱਖਣ ਨੂੰ ਧੋਣ ਤੋਂ ਪਹਿਲਾਂ ਅਤੇ ਇਹ ਮੱਖਣ ਨੂੰ ਪਾਣੀ 'ਚ ਪਾਉਣ ਤੋਂ ਬਾਅਦ ਵਿੱਚ ਦੇਖਿਓ ਕਿੰਨਾ ਅੰਤਰ, ਕਿੰਨਾ ਕਲਰ ਦਾ ਵੀ ਫਰਕ ਪੈ ਜਾਂਦਾ ਗਾ, ਕਿਉਂਕਿ ਸਾਰੀ ਖਟਾਸ ਨਿਕਲ ਜਾਂਦੀ ਹੈ ਅਤੇ ਜੋ ਪਾਣੀ ਉੱਪਰ ਹੁੰਦਾ ਉਹ ਨਹੀਂ ਰਹਿੰਦਾ। ਜੇ ਥੋੜ੍ਹਾ ਬਹੁਤਾ ਰਹਿੰਦਾ ਵੀ ਆ ਤਾਂ ਕੜਾਹੀ 'ਚ ਪਾ ਕੇ ਦਸ ਮਿੰਟ ਲਈ ਜ਼ਰੂਰ ਛੱਡੋ, ਪੰਜ ਦਸ ਮਿੰਟ ਲਈ, ਜਿੰਨਾ ਚਿਰ ਤੁਸੀਂ ਛੱਡਣਾ ਚਾਹੁੰਦੇ ਹੋ। ਇਹ ਆਪਣਾ ਹੁਣ ਮੱਖਣ ਬਣ ਕੇ ਦੂਸਰਾ ਵੀ ਤਿਆਰ ਹੈ। ਆਪਾਂ ਹੁਣ ਇਹਦੇ 'ਚੋਂ ਕੱਢ ਕੇ ਅਤੇ ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੁਸੀਂ ਤੁਹਾਡੇ ਬਰਫ਼ ਤੁਸੀਂ ਲਾਉਂਦੇ ਹੋ ਤਾਂ ਬਰਫ਼ ਵੀ ਪਾ ਸਕਦੇ ਹੋ, ਕਿਉਂਕਿ ਬਰਫ਼ ਦੇ ਨਾਲ ਜਲਦੀ ਹੁੰਦਾ, ਪਰ ਆਪਾਂ ਹਾਲੇ ਬਰਫ਼ ਲਾਉਣੀ ਸ਼ੁਰੂ ਨਹੀਂ ਕੀਤੀ ਗੀ। ਘਰ ਦੇ ਮੱਖਣ ਵਰਗੀ, ਘਰ ਦੇ ਘਿਓ ਵਰਗੀ ਰੀਸ ਨਹੀਂ ਹੁੰਦੀ। ਆਪਣੇ ਬੱਚਿਆਂ ਨੂੰ ਘਰ ਦੀਆਂ ਚੀਜ਼ਾਂ ਹੀ ਦੇਵੋ, ਥੋੜ੍ਹੇ 'ਚੋਂ ਥੋੜ੍ਹਾ ਹੀ ਚਾਹੇ ਹੋਵੇ ਚੀਜ਼ ਘਰ ਦੀ, ਤਾਂ ਉਹ ਵੀ ਬਹੁਤ ਬਰਕਤ ਵਾਲੀ ਹੁੰਦੀ ਚੀਜ਼ ਹੈ। ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਨਿਚੋੜਾਂਗੇ, ਪਾਣੀ ਕੱਢ ਕੇ ਇਹਦਾ ਚੰਗੀ ਤਰ੍ਹਾਂ ਆਪਾਂ ਬਰਫ਼ ਦੇ ਇਹਦੇ ਵਿੱਚ ਪਾਣੀ 'ਚ ਪਾ ਦਿਆਂਗੇ। ਖਟਾਸ ਜੋ ਨਿਕਲ ਜੂਗੀ ਅਤੇ ਜੋ ਥੋੜ੍ਹੀ ਬਹੁਤੀ ਰਹਿ ਜਾਏਗੀ ਤਾਂ ਉਹ ਇਹਦੇ ਵਿੱਚ ਹੀ ਪਾਣੀ 'ਚ ਨਿਕਲ ਜਾਏਗੀ। ਦੇਖੋ ਖਟਾਸ ਨਿਕਲਦੀ ਹੈ ਜੋ ਲੱਸੀ ਜਿਹੀ ਹੁੰਦੀ ਹੈ। ਮੈਂ ਇਹ ਮਲਾਈ ਨੂੰ ਦਸ ਜਾਂ ਬਾਰਾਂ ਦਿਨ ਬਾਅਦ ਹੀ ਕਰਦੀ ਹਾਂ, ਕਿਉਂਕਿ ਉਸ ਤੋਂ ਜ਼ਿਆਦਾ ਤਾਂ ਰੱਖਣਾ ਵੀ ਨਹੀਂ ਚੰਗਾ। ਠੀਕ ਹੈ, ਤਕਰੀਬਨ ਤਕਰੀਬਨ ਦਸ ਦਿਨ, ਜ਼ਿਆਦਾ ਤਾਂ ਹੋ ਜਾਣ, ਕੋਈ ਕੰਮ ਹੋ ਜੇ ਤਾਂ ਬਾਰਾਂ ਦਿਨ, ਇਸ ਤੋਂ ਜ਼ਿਆਦਾ ਨਹੀਂ ਆਪਾਂ ਰੱਖਦੇ। ਤਾਂ ਵਧੀਆ ਤਾਜ਼ਾ ਆਪਣਾ ਘਿਓ ਘਰ ਦਾ ਬਣਦਾ।
ਇਹ ਨਿਕਲੀ ਆਪਣੀ ਥੱਲਿਓਂ ਲੱਸੀ, ਪਰ ਆਪਾਂ ਇਹਨੂੰ ਨਹੀਂ ਸੁੱਟਣਾ ਤੇ ਥੋੜ੍ਹਾ ਦੁੱਧ ਪਾ ਕੇ ਆਪਾਂ ਇਹਦਾ ਬਣਾਵਾਂਗੇ ਪਨੀਰ। ਜਾਂ ਤੁਸੀਂ ਪਨੀਰ ਭੁਰਜੀ ਜੋ ਵੀ ਬਣਾ ਕੇ ਖਾਣਾ ਚਾਹੁੰਦੇ ਹੋ, ਫਿਰ ਤੁਸੀਂ ਖਾ ਸਕਦੇ ਆ। ਨਾਲੇ ਆਪਾਂ ਨੂੰ ਬੇਕਾਰ ਨਹੀਂ ਜਾਂਦਾ, ਵੇਸਟ ਨਹੀਂ ਜਾਂਦਾ ਇਹ ਚੀਜ਼ ਆਪਣੀ। ਅਤੇ ਆਪਾਂ ਇਹਨੂੰ ਹੁਣ ਦਸ ਮਿੰਟ ਲਈ ਰੱਖਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਕੜਾਹੀ 'ਚ ਪਾਵਾਂਗੇ ਅਤੇ ਫਿਰ ਤੁਹਾਨੂੰ ਦੱਸ ਦਿਖਾਵਾਂਗੇ ਬਾਅਦ 'ਚ ਜੋ ਪਹਿਲਾਂ ਪਾਇਆ ਆਪਾਂ ਉਹ ਵੀ ਕੜਾਹੀ ਦੇ ਵਿੱਚੋਂ ਪਾਣੀ ਕਿੰਨਾ ਦੁਬਾਰਾ ਨਿਕਲਦਾ ਵਾ ਕੜਾਹੀ 'ਚ। ਹਾਂਜੀ, ਦੇਖੋ ਆਪਾਂ ਪਾਣੀ ਥਾਈਂ ਧੋ ਕੇ ਮੱਖਣ ਕੱਢਿਆ ਸੀ, ਮਲਾਈ ਕੱਢੀ ਸੀ, ਅਤੇ ਫਿਰ 'ਚੋਂ ਮੱਖਣ ਕੱਢਣ ਦੇ ਨਾਲ ਦੇਖੋ ਫਿਰ ਵੀ ਥੋੜ੍ਹਾ ਪਾਣੀ ਹੈਗਾ, ਪਰ ਜ਼ਿਆਦਾ ਨਹੀਂ ਗਾ। ਥੋੜ੍ਹਾ ਆਪਾਂ ਇਹਨੂੰ ਚਮਚੇ ਦੀ ਮਦਦ ਨਾਲ ਹੀ ਕੱਢ ਲਾਂਗੇ, ਜ਼ਿਆਦਾ ਪਾਣੀ ਨਹੀਂ ਗਾ। ਆਪਾਂ ਮੱਖਣ ਥੋੜ੍ਹਾ ਪਿੱਛੇ ਕਰਕੇ ਦੇਖੋ ਕਿ ਜ਼ਿਆਦਾ ਪਾਣੀ ਨਹੀਂ ਨਿਕਲਿਆ, ਕਿਉਂਕਿ ਆਪਾਂ ਇਹਨੂੰ ਪਹਿਲਾਂ ਪਾਣੀ ਨਾਲ ਧੋ ਕੇ ਇਹਦੀ ਮਲਾਈ 'ਚੋਂ ਮੱਖਣ ਦੇ ਵਿੱਚੋਂ ਪਾਣੀ ਕੱਢ ਲਿਆ ਸੀ। ਇਹ ਥੋੜ੍ਹਾ ਹੀ ਪਾਣੀ, ਜ਼ਿਆਦਾ ਨਹੀਂ ਗਾ। ਆਪਾਂ ਇਹਨੂੰ ਚਮਚੇ ਦੀ ਮਦਦ ਨਾਲ ਹੀ ਥੋੜ੍ਹਾ ਜਿਹਾ ਕੱਢਾਂਗੇ। ਉਸ ਤੋਂ ਬਾਅਦ ਆਪਾਂ ਇਹਦਾ ਹੁਣ ਕਰਾਂਗੇ ਘਿਓ ਤਿਆਰ। ਪਾਣੀ ਆਪਾਂ ਜੋ ਥੋੜ੍ਹੇ ਸੀ, ਜ਼ਿਆਦਾ ਨਹੀਂ ਕੱਢ ਲਿਆ। ਬਹੁਤ ਜਲਦੀ ਬਣੇਗਾ। ਹਾਂਜੀ, ਆਪਾਂ ਘਿਓ ਨੂੰ ਹੌਲੀ ਹੌਲੀ ਹਿਲਾਉਂਦੇ ਰਹਾਂਗੇ, ਕਿਉਂਕਿ ਹਿਲਾਉਣ ਦੇ ਨਾਲ ਇਹ ਫਾਇਦਾ ਕਿ ਇਹ ਥੱਲੇ ਨਹੀਂ ਲੱਗੇਗਾ, ਕਿਉਂਕਿ ਨਹੀਂ ਤਾਂ ਛਿੱਦੀਆਂ ਹੁੰਦੀਆਂ ਨਿਕਲਦੀਆਂ, ਥੱਲੇ ਲੱਗ ਜਾਂਦੀਆਂ ਨੇ। ਆਪਾਂ ਹੁਣ ਆਪਣੇ ਮੱਖਣ ਪੂਰਾ ਪਿਘਲ ਗਿਆ ਅਤੇ ਆਪਾਂ ਇਹਦੇ ਵਿੱਚ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ ਨਮਕ, ਕਿਉਂਕਿ ਨਮਕ ਦੇ ਨਾਲ ਜਿਹੜੀ ਉੱਪਰ ਬਣੀਆਂ ਹੋਈਆਂ ਝੱਗ ਜਿਹੀ ਹੈ, ਇਹ ਸਾਰੀ ਬੈਠ ਜਾਏਗੀ ਔਰ ਘਿਓ ਹੋਰ ਵੀ ਜਲਦੀ ਹੋਏਗਾ। ਇਸ ਤੋਂ ਬਾਅਦ ਦੋ ਚੀਜ਼ਾਂ ਆਪਾਂ ਹੋਰ ਐਡ ਕਰਾਂਗੇ, ਜੋ ਕਿ ਤੁਹਾਨੂੰ ਸੇਮ ਰੈਡੀਮੇਡ ਤਰ੍ਹਾਂ ਘਿਓ ਹੀ ਲੱਗੇਗਾ, ਜਿੱਦੇ ਆਪਾਂ ਡੈਰੀਆਂ ਦੇ ਵਿੱਚੋਂ ਜਿਸ ਤਰ੍ਹਾਂ ਲੈਂਦੇ ਉਸ ਤਰ੍ਹਾਂ, ਪਰ ਇਹਨੂੰ ਹਲੇ ਥੋੜ੍ਹਾ ਅੱਗੇ ਟਾਈਮ ਲੱਗੇਗਾ। ਦੇ ਹੈ ਕਿ ਆਪਾਂ ਇੱਕ ਚੀਜ਼ ਪਹਿਲਾਂ ਨਮਕ ਪਾਈ ਅਤੇ ਦੂਸਰਾ ਆਪਾਂ ਪਾਵਾਂਗੇ ਹਲਦੀ। ਹਲਦੀ ਅੱਧੇ ਕੁ ਚਮਚੇ ਦੇ ਕਰੀਬ ਹੀ ਪਾਵਾਂਗੇ, ਜ਼ਿਆਦਾ ਵੀ ਨਹੀਂ ਪਾਉਣੀ, ਕਿਉਂਕਿ ਘਿਓ ਦੇ ਵਿੱਚ ਕੜੱਤਣਪਣ ਨਾ ਹੋਵੇ। ਇਹਦੇ ਨਾਲ ਆਪਣਾ ਘਿਓ ਪੀਲਾ ਬਣੇਗਾ, ਜਿੱਦਾਂ ਕਿ ਆਪਾਂ ਬਾਜ਼ਾਰ ਦੇ ਵਿੱਚੋਂ ਲੈਂਦੇ ਹਾਂ, ਇਸ ਤਰ੍ਹਾਂ ਕਲਰ ਦੇਗਾ। ਉਸ ਤੋਂ ਬਾਅਦ ਇੱਕ ਚੀਜ਼ ਤੀਜੀ ਹੋਰ ਪਾਵਾਂਗੇ, ਉਹ ਆਪਾਂ ਜਦੋਂ ਘਿਓ ਬਣ ਗਿਆ ਅਤੇ ਉਸ ਤੋਂ ਥੋੜ੍ਹਾ ਚਿਰ ਪਹਿਲਾਂ ਹੀ ਪਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਦੇਖੋ ਆਪਣਾ ਘਿਓ ਰੈਡੀਮੇਡ ਘਿਓ ਦੀ ਤਰ੍ਹਾਂ ਬਣਨ ਲੱਗ ਗਿਆ ਗਾ। ਪੂਰਾ ਘਿਓ ਬਣਨ 'ਤੇ ਤੁਹਾਨੂੰ ਮੈਂ ਇਹਦੀ ਪੂਰੀ ਰੈਸਪੀ ਦਿਖਾਵਾਂਗੀ। ਤੀਸਰੀ ਚੀਜ਼ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਆਟਾ, ਕਿਉਂਕਿ ਆਟੇ ਦੇ ਨਾਲ ਜੋ ਛਿੱਦੀਆਂ ਆਪਣੀਆਂ ਉਹ ਹੋਰ ਵੀ ਘੱਟ ਹੋ ਜਾਂਦੀਆਂ ਨੇ।
ਆਪਾਂ ਆਟੇ ਨੂੰ ਆਟੇ ਨੂੰ ਹਿਲਾਉਂਦੇ ਰਹਾਂਗੇ, ਕਿਉਂਕਿ ਇਹਦੇ ਵਿੱਚ ਵੀ ਗੰਢਾਂ ਨਹੀਂ ਪੈਣੀਆਂ ਚਾਹੀਦੀਆਂ। ਹਾਂਜੀ, ਆਪਣਾ ਘਿਓ ਬਣ ਕੇ ਤਿਆਰ ਆ। ਦੇਖੋ, ਬਿਲਕੁਲ ਰੈਡੀਮੇਡ ਦੀ ਤਰ੍ਹਾਂ ਹੋ ਗਿਆ। ਜਦੋਂ ਇਹ ਠੰਡਾ ਹੋਏਗਾ ਤਾਂ ਉਸ ਤੋਂ ਬਾਅਦ ਆਪਾਂ ਇਹਨੂੰ ਪੁਣਾਂਗੇ ਤਾਂ ਬਹੁਤ ਹੀ ਅੱਛਾ ਕਲਰ ਆ ਜਾਂਦਾ, ਕਿਉਂਕਿ ਆਪਾਂ ਬਾਜ਼ਾਰ ਦੇ ਵਿੱਚੋਂ ਵੀ ਲੈਂਦੇ ਹਾਂ, ਉਹ ਵੀ ਤੁਸੀਂ ਦੇਖੋ ਜੋ ਅੱਛੇ ਬਣਾਉਂਦੇ ਘਿਓ ਵਾਲੇ ਬਣਾਉਂਦੇ ਨੇ ਡੈਰੀਆਂ ਵਾਲੇ, ਤਾਂ ਉਹ ਇੱਦਾਂ ਹੀ ਪੀਲਾ ਬਣਾਉਂਦੇ ਆ। ਪੀਲੇ ਵਿੱਚ ਉਹਦੇ ਕਲਰ ਨਹੀਂ, ਉਹਦੇ ਵਿੱਚ ਸਿਰਫ ਹਲਦੀ ਪਾਈ ਹੁੰਦੀ ਹੈ ਅਤੇ ਆਪਾਂ ਵੀ ਥੋੜ੍ਹੀ ਜਿਹੀ ਹਲਦੀ ਪਾਈ ਆ। ਹਲਦੀ ਪਾਉਣਾ ਬਹੁਤ ਹੀ ਅੱਛੀ ਚੀਜ਼ ਆ, ਮਾੜੀ ਚੀਜ਼ ਨਹੀਂ ਹੁੰਦੀ ਕਿ। ਅਤੇ ਤੁਸੀਂ ਵੀ ਇਸ ਤਰ੍ਹਾਂ ਘਿਓ ਬਣਾਓ ਕਿ ਜਿਸ ਤਰ੍ਹਾਂ ਆਪਾਂ ਇਸ ਤਰੀਕੇ ਨਾਲ ਬਣਾਇਆ, ਬਾਕੀ ਤੁਹਾਡੀ ਤੁਸੀਂ ਕਿਸ ਤਰੀਕੇ ਨਾਲ ਬਣਾਉਣੇ ਆ ਤੁਹਾਨੂੰ ਹੀ ਪਤਾ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।